ਜਸਦੀਪ ਬੋਲੀ, ਮੰਮੀ, ਉਸਦੇ ਪਾਪਾ ਨੂੰ ਪੂਰੇ ਹੋਏ ਅੱਜ ਪੰਜ ਸਾਲ ਹੋ ਗਏ ਹਨ। ਅੱਜ ਉਹ ਆਪਣੇ ਪਾਪਾ ਨੂੰ ਯਾਦ ਕਰਕੇ ਆਖ ਰਹੀ ਸੀ ਕਿ ਮੈਂ ਇਸ ਦਿਨ ਜ਼ਰੂਰ ਗੁਰੂ ਘਰ ਆ ਕੇ ਆਪਣੇ ਪਾਪਾ ਦੇ ਨਾਮ ਦੀ ਦੇਗ ਕਰਾ ਕੇ ਅਰਦਾਸ ਕਰਦੀ ਹਾਂ, ਬਾਬਾ ਜੀ ਮੇਰੇ ਪਾਪਾ ਨੂੰ ਆਪਣੇ ਸੋਹਣੇ ਚਰਨਾਂ ਵਿੱਚ ਰੱਖਣਾ, ਮੇਰੇ ਪਾਪਾ ਦਾ ਖਿਆਲ ਰੱਖਣਾ। ਉਹਨਾਂ ਦੀ ਗੱਲ ਸੁਣਿਆ ਸੁਣ ਮੈਂ ਆਖਿਆ, ਦੀਦੀ, ਤੁਸੀਂ ਕਦੀ ਬਾਬਾ ਜੀ ਨੂੰ ਇਹ ਨਹੀਂ ਕਹਿੰਦੇ, ਬਾਬਾ ਜੀ, ਮੇਰਾ ਪਾਪਾ ਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਹੈ ਤੇ ਮੈਂ ਉਹਨਾਂ ਨੂੰ ਮਿਲਣਾ ਚਾਹੁੰਦੀ ਹਾਂ? ਤਾਂ ਉਹ ਬੋਲੀ, ਆਖਦੀ ਹੈ, ਪਰ ਮੈਨੂੰ ਪਤਾ ਹੈ ਇਹ ਸੰਭਵ ਨਹੀਂ ਹੈ। ਇਸ ਲਈ ਮੈਂ ਹਮੇਸ਼ਾ ਇਹੀ ਸੋਚਦੀ ਹਾਂ, ਜਦੋਂ ਮੇਰੀ ਜ਼ਿੰਦਗੀ ਦਾ ਆਖਰੀ ਸਮਾਂ ਆਵੇ ਤਾਂ ਮੇਰੇ ਪਾਪਾ ਹੀ ਮੈਨੂੰ ਲੈਣ ਆਉਣ। ਮੰਮੀ, ਫਿਰ ਉਹ ਆਪਣੇ ਪਾਪਾ ਦੀਆਂ ਗੱਲਾਂ ਸੁਣਾਉਣ ਲੱਗ ਪਈ। ਆਖ ਰਹੀ ਸੀ, ਮੈਂ ਘਰ ਵਿੱਚ ਸਭ ਤੋਂ ਛੋਟੀ ਸੀ, ਮੇਰੇ ਪਾਪਾ ਮੈਨੂੰ ਬਹੁਤ ਪਿਆਰ ਕਰਦੇ ਸਨ। ਮੈਂ ਜਦੋਂ ਦੇਰ ਤੱਕ ਬੈਠ ਕੇ ਰਾਤ ਨੂੰ ਪੜ੍ਹਨਾ ਤਾਂ ਉਹ ਹਮੇਸ਼ਾ ਇਹੀ ਆਖਦੇ ਰਹਿੰਦੇ, ਸੌਂ ਜਾ ਹੁਣ, ਸੌਂ ਜਾ ਹੁਣ, ਨਹੀਂ ਤਾਂ ਬਿਮਾਰ ਹੋ ਜਾਏਂਗੀ। ਪੇਪਰਾਂ ਵਿੱਚ ਤਾਂ ਮੇਰੇ ਪਾਪਾ ਮੇਰਾ ਬਹੁਤ ਧਿਆਨ ਰੱਖਦੇ, ਭਾਵੇਂ ਉਦੋਂ ਸਾਡੇ ਘਰੇ ਬਾਹਲੇ ਪੈਸੇ ਨਹੀਂ ਸਨ ਹੁੰਦੇ, ਪਰ ਫਿਰ ਵੀ ਪਾਪਾ ਪੇਪਰਾਂ ਵਿੱਚ ਮੇਰੇ ਲਈ ਸਪੈਸ਼ਲ ਬਦਾਮ ਤੇ ਆਂਵਲੇ ਦਾ ਮੁਰੱਬਾ ਜ਼ਰੂਰ ਲੈ ਕੇ ਆਉਂਦੇ। ਪੇਪਰ ਦੇ ਕੇ ਜਦ ਘਰ ਆਉਣਾ ਤਾਂ ਪਾਪਾ ਨੇ ਮੇਰੇ ਨਹਾਉਣ ਲਈ ਪਾਣੀ ਦੀ ਬਾਲਟੀ ਭਰ ਕੇ ਰੱਖਣੀ ਤੇ ਮੇਰੇ ਛੋਟੇ-ਛੋਟੇ ਕੰਮ ਆਪਣੇ ਹੱਥੀਂ ਕਰਦੇ ਰਹਿੰਦੇ। ਗਰਮੀਆਂ ਵਿੱਚ ਅਸੀਂ ਸਾਰੇ ਬਾਹਰ ਵਿਹੜੇ ਵਿੱਚ ਸੌਂਦੇ ਸਾਂ। ਵਿਹੜੇ ਵਿੱਚ ਵੱਡਾ ਪੱਖਾ ਲਾ ਲੈਣਾ ਤੇ ਸਾਰਿਆਂ ਦੇ ਮੰਜੇ ਇੱਕ ਲਾਈਨ ਵਿੱਚ ਡਾਹ ਲੈਣੇ। ਮੇਰੇ ਪਾਪਾ ਮੇਰਾ ਮੰਜਾ ਹਮੇਸ਼ਾ ਦੂਜੇ ਜਾਂ ਤੀਜੇ ਨੰਬਰ ਤੇ ਡਾਹੁੰਦੇ, ਤਾਂ ਜੋ ਮੈਨੂੰ ਗਰਮੀ ਨਾ ਲੱਗੇ ਤੇ ਨਾ ਠੰਡ ਲੱਗੇ। ਮੈਂ ਬਿਮਾਰ ਹੋਣਾ ਤਾਂ ਪਾਪਾ ਮੈਨੂੰ ਆਪਣੇ ਸਾਈਕਲ ਤੇ ਬਿਠਾ ਕੇ ਦਵਾਈ ਦਵਾਉਣ ਚਲੇ ਜਾਂਦੇ ਤੇ ਦਵਾਈ ਦੇ ਨਾਲ ਨਾਲ ਝਾੜਾ ਵੀ ਪਾਉਂਦੇ, ਆਖਦੇ ਹੁੰਦੇ ਸੀ, ਇਸ ਨਾਲ ਮੇਰਾ ਪੁੱਤ ਜਲਦੀ ਠੀਕ ਹੋ ਜਾਏਗਾ। ਮਨਿੰਦਰ ਕੌਰ ਜੀ, ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ? ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਪੂਰਾ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਧੰਨਵਾਦ ਜੀ।